ਕਰਤਾਰ ਨਾ ਕਿਰਤਮ ਮਾਨੋ।
ਕਰਤਾਰ ਨੂੰ ਛੱਡ ਕੇ ਉਹਦੀ ਕਿਰਤ ਨੂੰ ਨਾ ਉਹਦੀ ਮਨੌਤ ਕਰਿਓ। ਜੇ ਕਿਰਤ ਦੀ ਮਨੌਤ ਕਰਾਂਗੇ ਮੂਰਤੀ ਪੂਜਾ ਤਾਂ ਹੋਊਗੀ, ਆਪੇ ਮੂਰਤੀ ਪੂਜਾ ਹੋਊ। ਜੋ ਆਦਮੀ ਪੈਦਾ ਹੋ ਗਿਆ, ਸ਼ੇਰ ਪੈਦਾ ਹੋ ਗਿਆ, ਦਰਖਤ ਪੈਦਾ ਹੋ ਗਿਆ, ਗਊ ਪੈਦਾ ਹੋ ਗਈ, ਬੇਰੀ ਪੈਦਾ ਹੋ ਗਈ, ਇਹ ਕਿਰਤ ਹੈ, ਇਹਨੂੰ ਨਹੀਂ ਮੰਨਣਾ। ਕਈ ਤਾਂ ਮੰਨੀ ਬੈਠੇ ਹਾਂ ਕੁਝ, ਸਭ ਕੁਝ ਮੰਨੀ ਬੈਠੇ ਹਾਂ ਅਸੀਂ। ਅਸੀਂ ਤਾਂ ਜਿੱਥੇ ਸੰਸਕਾਰ ਕੀਤਾ ਉਹ ਜਗ੍ਹਾ ਨੂੰ ਮੰਨੀ ਬੈਠੇ ਹਾਂ, ਇਹ ਤਾਂ ਜਗ੍ਹਾ ਮੰਨੀ ਬੈਠੇ, ਉਹ ਤੋਂ ਗਾਂਹ ਨਿਕਲੇ। ਜਿੱਥੇ ਕਦੇ ਘੋੜਾ ਬੰਨਤਾ ਉਹਨੂੰ ਮੰਨੀ ਬੈਠੇ ਹਾਂ, ਉੱਥੇ ਮੱਥਾ ਟੇਕੀ ਜਾਂਦੇ।
ਉੱਥੇ ਤਾਂ ਮੂਰਤੀ ਵੀ ਹੈ ਨਹੀਂ, ਮੂਰਤੀ ਦਾ ਸੰਸਕਾਰ ਹੋ ਗਿਆ।
ਮੂਰਤੀ ਵੀ ਹੈ ਨਹੀਂ, ਜੁੱਤੀ ਦਾਤਣ ਫਲਾਨਾ, ਅਸੀਂ ਤਾਂ ਬਿਲਕੁਲ ਬੇੜਾ ਹੀ ਗਰਕ ਕਰਤਾ। ਉਹਨਾਂ ਨੇ ਕਿਹਾ ਤਾਂ ਦਸ ਪਾਤਸ਼ਾਹ ਨੂੰ ਪੰਜੇ ਜਿਹੜੇ ਦਸੇ ਗੁਰੂ ਨੇ ਇਹਨਾਂ ਨੂੰ ਨਾ ਦੇ ਕਰਕੇ ਮੰਨਿਓ, ਅਸੀਂ ਤਾਂ ਉਹਨਾਂ ਦੀਆਂ ਜੁੱਤੀਆਂ, ਚੋਲੇ, ਕੰਘੇ।
ਰਾਗ ਕਲਿਆਣ ਪਾਤਸਾਹੀ 10। ਬਿਨ ਕਰਤਾਰ ਨਾ ਕਿਰਤਮ ਮਾਨੋ।
ਦੇਖੋ, ਕਰਤਾਰ ਤੋਂ ਬਿਨਾਂ, ਕਰਤੇ ਪੁਰਖ ਤੋਂ ਬਿਨਾਂ, ਕਰਤਾ ਪੁਰਖ ਹੈ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਕਰਤਾ ਪੁਰਖ ਕਰਤਾਰ ਆ। ਕਰਤੇ ਪੁਰਖ ਤੇ ਬਿਨਾਂ, ਕਰਤਾਰ ਤੇ ਬਿਨਾਂ, ਜਿਹੜੀ ਕਰਤਾਰ ਦੀ ਬਣਾਈ ਹੋਈ ਕਿਰਤ ਹੈ ਉਹਨੂੰ ਨਾ ਮੰਨ ਲਿਓ ਕੁਛ, ਉਹਦੀ ਮਨੌਤ ਨਹੀਂ ਕਰਨੀ। ਜੋ ਰਚਨਾ ਉਹਦੇ ਚੋਂ ਕਿੱਡਾ ਹੀ ਕੋਈ ਹੋਵੇ ਵੱਡਾ ਬੰਦਾ, ਉਹਨੂੰ ਨਾ ਮੰਨ ਲਿਓ, ਉਹਨੂੰ ਉਹਦੀ ਮਨੌਤ ਨਾ ਕਰਿਓ, ਡੁੱਬ ਜਾਓਗੇ। ਨਾਨਕ ਨੂੰ ਇਹ ਨਿਰੰਕਾਰ ਬਣਾਤਾ। ਆਹ ਉਹ ਕਿਹਨਾਂ ਨੇ ਬਣਾਇਆ? ਅੱਜ ਇਹਨਾਂ ਦੇ ਵਿਸ਼ਨੂੰ ਲਿਖਿਆ ਹੋਇਆ ਗਾਹਾਂ, ਐ ਸ਼ਬਦ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਨਾ, ਜਿਹੜੇ ਵਿਸ਼ਨੂੰ ਭਗਤ ਸੀ ਉਹਨਾਂ ਨੇ ਕਿਹਾ ਨਾਨਕ ਨੂੰ ਬਣਾਓ, ਆਪਾਂ ਆਪਣਿਆਂ ਦਾ ਬਚਾਓ ਕਰਿਆ, ਫਿਰ ਇਹ ਬੋਲ ਨਹੀਂ ਸਕਦੇ। ਉਹੀ ਕਰਤੀ, ਬੋਲੇ ਕੌਣ, ਬੋਲੇ ਕੌਣ? ਇਹ ਹੁਣ ਸਾਡੇ ਮੁੰਡੇ, ਮੈਂ ਸਾਰਾ ਫੀਮ ਦੇ ਖਿਲਾਫ ਬੋਲਦਾ, ਮੇਰੇ ਮੁੰਡੇ ਫੀਮ ਖਾਣ ਲੱਗ ਜਾਣ ਸਾਰੇ, ਛੋਟੇ ਗਾਹਾਂ ਨਿਆਣੇ ਵੀ ਖਾਣ ਲੱਗ ਜਾਣ, ਸਾਰਾ ਟੱਬਰੇ ਲੱਗ ਜਾਵੇ, ਮੈਂ ਕਿਵੇਂ ਬੋਲੂ? ਜਾਂ ਤਾਂ Bagi ਹੋ ਜੂ ਸਾਰਿਆਂ ਤੇ, ਕਹੂੰ ਨਲਾਇਕ ਨੇ ਸਾਰੇ, ਜਾਂ ਤਾਂ ਇਹ ਗੱਲ ਹੈ, ਜਾਂ ਤਾਂ Bagi ਹੋ ਜਾਓ, ਨਾਨਕ Bagi ਹੋ ਜਾਓ ਘਰ ਦੇ ਸਾਰਿਆਂ ਤੇ, ਭਗਤ ਜਿਵੇਂ Bagi ਹੋ ਜਾਓ, ਜਾਂ ਤਾਂ ਦੁਨੀਆ ਦੇ Bagi ਹੋ ਜਾਓ। ਜੇ Bagi ਨਹੀਂ ਹੋਣਾ ਫਿਰ ਚੁੱਪ ਕਰ ਜਾਓ। ਇਹ ਤਾਂ ਜਿਹੜੇ ਬਗਾਵਤ ਕਰਨਗੇ ਨਾ ਤਾਂ ਬਚੂਗਾ। ਬਗਾਵਤ ਕਰੇ, ਬਗਾਵਤ ਕੀਤੀ ਹੈ ਭਗਤਾਂ ਨੇ, ਜਿਹੜੇ ਹਿੰਦੂ ਧਰਮ ਚ ਹਿੰਦੂ ਸਮਝੋ ਸਮਾਜ ਪੈਦਾ ਹੋਏ ਸੀ, ਉਹਨਾਂ ਨੇ ਆਪਣੇ ਸਮਾਜ ਦੇ ਵਿੱਚ ਬਗਾਵਤ ਹੁੰਦੀ ਹੁੰਦੀ, ਕਿਸੇ ਨੇ ਵੀ ਕੀਤੀ, ਚਾਹੇ ਰਿਫਾਰਮੇਸ਼ਨ ਜਿੰਨੇ ਵੀ ਆਏ ਨੇ, ਜਿੰਨੇ ਵੀ ਪ੍ਰੋਟੈਸਟੈਂਟ ਕੌਣ ਸੀ ਅੰਗਰੇਜ਼, ਉਹਨਾਂ ਨੇ ਕੈਥੋਲਿਕਾਂ ਦੇ ਵਿੱਚ ਧਰਮ ਦੇ ਵਿੱਚ ਈਸਾਈਆਂ ਦੇ ਜਿਹੜਾ ਧਰਮ ਸੀ ਉਹਦੇ 'ਚ ਬਗਾਵਤ ਕੀਤੀ। ਮੁਸਲਮਾਨਾਂ 'ਚ ਵੀ ਮੂਰਤੀ ਪੂਜਾ ਸੀ ਮੱਕੇ 'ਚ, ਉੱਥੇ ਬਗਾਵਤ ਹੋਈ ਮੂਰਤੀ ਪੂਜਾ ਦੇ ਖਿਲਾਫ। ਇਹ ਬਗਾਵਤ ਹੁੰਦੀ ਹੋ ਰਹਿੰਦੀ ਹੈ। ਇਹ ਬਗਾਵਤ ਜਦ ਬਿਲਕੁਲ ਸਾਰਾ ਕੁਝ ਖਤਮ ਹੋ ਜਾਂਦਾ ਫਿਰ ਬਗਾਵਤ ਹੁੰਦੀ ਹੁੰਦੀ। ਇਹ ਲੱਗਦੀ ਹੈ ਇਹਨਾਂ ਨੂੰ ਬਗਾਵਤ, ਚਲੋ ਬਗਾਵਤ ਲੱਗਦੀ ਹੈ, ਹੈ ਵੀ ਬਗਾਵਤ, ਅਸੀਂ ਉਹ ਕਹਿੰਦੇ ਬਗਾਵਤ, ਅਸੀਂ ਉਹ ਮੰਨਦੇ Bagi ਹਾਂ ਅਸੀਂ ਬਗਾਵਤ। ਪਰ ਕੀ ਜਾਇਜ਼ ਹੈ ਬਗਾਵਤ? ਬਗਾਵਤਾਂ ਚੰਗੀਆਂ ਹੁੰਦੀਆਂ ਨੇ, ਸੁਧਾਰਵਾਦੀ ਬਗਾਵਤ ਨਹੀਂ ਮਾੜੀ ਹੁੰਦੀ, ਸੁਧਾਰਵਾਦੀ ਬਗਾਵਤ ਨਹੀਂ ਮਾੜੀ ਹੁੰਦੀ। ਬਗਾਵਤ ਉਹ ਮਾੜੀ ਹੈ ਜਿਹਦੇ ਬਾਅਦ ਬਾਗੀਆਂ ਨੇ, ਦੇਖੋ ਨਾ ਇੱਥੇ ਚਾਈਨਾ 'ਚ ਬਗਾਵਤ ਹੋਈ, ਕਮਿਊਨਿਸਟ ਆਇਆ, ਲੇਕਿਨ ਉਹਨਾਂ 'ਚ ਫੇਰ ਕਰਪਸ਼ਨ ਆਪ, ਉਹ ਬਗਾਵਤ ਛੇਤੀ ਪਤਾ ਲੱਗ ਗਿਆ ਠੀਕ ਨਹੀਂ ਸੀ। ਸਾਡੇ ਬਗਾਵਤ ਹੋਈ ਗੁਰਦੁਆਰੇ ਲੈ ਲਏ, ਲੇਕਿਨ Bagi ਜਿਹੜੇ ਸੀ ਉਹ ਉਦੋਂ ਵੀ ਗਏ ਗੁਜ਼ਰੇ ਸੀ, ਸਾਬਤ ਹੋ ਗਿਆ ਗਏ ਗੁਜ਼ਰੇ। ਅੰਗਰੇਜ਼ ਕੱਢੇ ਬਗਾਵਤ ਹੋਈ, ਉਹ ਜਿਹੜੇ ਪਿੱਛੋਂ ਆਏ ਉਹ ਉਦੋਂ ਗਏ ਗੁਜ਼ਰੇ। ਕਮ ਸੇ ਕਮ Bagi ਤਾਂ ਗਏ ਗੁਜ਼ਰੇ ਨਾ ਹੋਣ, ਜਿਹੜੇ Bagi ਹੋ ਉਹ ਦੋ ਚਾਰ ਪੀੜ੍ਹੀਆਂ ਦੇ ਬਾਅਦ ਹੋ ਜਾਣ, ਚਲੋ ਗੱਲ ਅਲੱਗ ਹੈ, ਉਹ ਤਾਂ ਨਾ ਹੋਣ। ਉਹਨਾਂ ਤਾਂ ਠੀਕ ਆਦਮੀ ਹੋਣ ਸਾਰੇ, ਤਾਂ ਬਗਾਵਤ ਹੁੰਦੀ ਹੈ। ਗਲਤ ਆਦਮੀ ਬਗਾਵਤ ਕਰ ਵੀ ਨਹੀਂ ਸਕਦੀ, ਹੋ ਵੀ ਨਹੀਂ ਸਕਦੀ ਬਗਾਵਤ।
ਬਿਨ ਕਰਤਾਰ ਨਾ ਕਿਰਤਮ ਮਾਨੋ।
ਕਰਤਾਰ ਨੂੰ ਛੱਡ ਕੇ ਉਹਦੀ ਕਿਰਤ ਨੂੰ ਨਾ ਉਹਦੀ ਮਨੌਤ ਕਰਿਓ। ਜੇ ਕਿਰਤ ਦੀ ਮਨੌਤ ਕਰਾਂਗੇ ਮੂਰਤੀ ਪੂਜਾ ਤਾਂ ਹੋਊਗੀ, ਆਪੇ ਮੂਰਤੀ ਪੂਜਾ ਹੋਊ। ਜੋ ਆਦਮੀ ਪੈਦਾ ਹੋ ਗਿਆ, ਸ਼ੇਰ ਪੈਦਾ ਹੋ ਗਿਆ, ਦਰਖਤ ਪੈਦਾ ਹੋ ਗਿਆ, ਗਊ ਪੈਦਾ ਹੋ ਗਈ, ਮੇਰੀ ਪੈਦਾ ਹੋ ਗਈ, ਇਹ ਕਿਰਤ ਹੈ, ਇਹਨੂੰ ਨਹੀਂ ਮੰਨਣਾ ਚਾਹੀਦਾ। ਮੰਨੀ ਬੈਠੇ ਹਾਂ ਸਭ ਕੁਝ, ਸਭ ਕੁਝ ਮੰਨੀ ਬੈਠੇ ਹਾਂ ਅਸੀਂ। ਅਸੀਂ ਤਾਂ ਜਿੱਥੇ ਸੰਸਕਾਰ ਕੀਤਾ ਉਹ ਜਗ੍ਹਾ ਨੂੰ ਮੰਨੀ ਬੈਠੇ ਹਾਂ, ਅਸੀਂ ਤਾਂ ਜਗ੍ਹਾ ਮੰਨੀ ਬੈਠੇ, ਉਹ ਤੋਂ ਗਾਂਹ ਨਿਕਲੇ। ਜਿੱਥੇ ਕਦੇ ਘੋੜਾ ਬੰਨਤਾ ਉਹਨੂੰ ਮੰਨੀ ਬੈਠੇ ਹਾਂ, ਉੱਥੇ ਮੱਥਾ ਟੇਕੀ ਜਾਂਦੇ, ਮੂਰਤੀ ਵੀ ਹੈ ਨਹੀਂ,
ਉੱਥੇ ਤਾਂ ਮੂਰਤੀ ਵੀ ਹੈ ਨਹੀਂ, ਮੂਰਤੀ ਦਾ ਸੰਸਕਾਰ ਹੋ ਗਿਆ।
ਜੁੱਤੀ ਦਾਤਣ ਫਲਾਨਾ, ਅਸੀਂ ਤਾਂ ਬਿਲਕੁਲ ਬੇੜਾ ਹੀ ਗਰਕ ਕਰਤਾ। ਉਹਨਾਂ ਨੇ ਕਿਹਾ ਤਾਂ ਦਸ ਪਾਤਸ਼ਾਹ ਨੂੰ ਪੰਜੇ ਜਿਹੜੇ ਦਸੇ ਗੁਰੂ ਨੇ ਇਹਨਾਂ ਨੂੰ ਨਾ ਦੇਹ ਕਰਕੇ ਮੰਨਿਓ, ਅਸੀਂ ਤਾਂ ਉਹਨਾਂ ਦੀਆਂ ਜੁੱਤੀਆਂ, ਚੋਲੇ, ਕੰਘੇ ਹੈ।
ਜਿੱਥੇ ਦੀ ਲੰਘੇ ਉਹ ਰਾਹ ਹੱਦ ਹੋ ਗਈ, ਬਿਲਕੁਲ ਹੀ ਬੇੜਾ ਗਰਕ ਕਰਤਾ। ਅਸਲ 'ਚ ਹਿੰਦੂ ਸੀ, ਸਿੱਖ ਹੈ ਹੀ ਨਹੀਂ ਸੀ ਕੋਈ। ਸਿੱਖ ਖਤਮ ਕਰਤੇ ਜਦੇ 5 ਰੁਪਈਏ ਦੇ ਕੇ ਚੁਗਲੀਆਂ ਇਹਨਾਂ ਨੇ ਖਤਮ ਕੀਤੇ। ਜਿਹੜੇ ਹੁਣ ਹੈਗੇ ਸਿੱਖ ਛਾਤੀਆਂ ਕੱਢੀ ਫਿਰਦੇ ਨੇ, ਸਾਡੇ ਜੋ ਹੀ ਹੋਣੇ ਨੇ ਜਿਨ੍ਹਾਂ ਨੇ ਕੀਤੇ ਖਤਮ, ਉਹਨਾਂ ਦੀ ਔਲਾਦਾਂ ਸੀ। ਕਿਹਨੇ ਖਤਮ ਕਰਾਏ? ਚੁਗਲੀ ਕੌਣ ਕਰੂਗਾ? ਗੁਆਂਢੀ ਉਹ ਕਰੂਗਾ, ਜਿਹੜਾ ਜਾਣਦਾ ਉਹੀ ਕਰੂਗਾ, ਹੋਰ ਕੌਣ ਕਰੂਗਾ? ਚੁਗਲੀਆਂ ਵੀ ਪੰਜਾਬ ਵਾਲਿਆਂ ਨੇ ਕੀਤੀਆਂ ਹੋਣੀਆਂ ਨੇ, ਜਿਹੜੇ ਫੜਾਉਂਦੇ ਰਹੇ ਨੇ। ਉਹ ਕਿਤੇ ਗਾਹਾਂ ਇੰਗਲੈਂਡ ਵਾਲੇ ਥੋੜ੍ਹੀ ਚੁਗਲੀ ਕਰਨਗੇ ਇੱਥੇ ਆ ਕੇ, ਯੂਪੀ ਵਾਲੇ। ਬਈ ਗੁਆਂਢ ਜੇ ਕਰੂ, ਜੇ ਖੰਨੇ ਦੀ ਚੁਗਲੀ ਕਰੂ, ਖੰਨੇ ਸ਼ਹਿਰ ਦਾ ਹੀ ਕਰੂ, ਜਿਹੜਾ ਜਾਣਦਾ ਉਹੀ ਕਰੂ, ਦੂਆ ਕੌਣ ਕਰ ਦੂਗਾ? ਕਹਿੰਦੇ ਇਹ ਗੱਲ ਨਾ ਕਹੋ, ਆਪਣਾ ਪਰਦਾ ਚੱਕ ਹੁੰਦਾ। ਵਾਹ ਬਈ ਵਾਹ, ਕਹੋ ਨਾ, ਕਿਉਂ ਨਾ ਕਹੀਏ? ਸਾਡੇ ਹੀ ਬਜ਼ੁਰਗ ਹੋਣੇ ਨੇ ਕੋਈ ਕਿਸੇ ਦੇ। ਪਿੱਛੇ ਦੇਖ ਲੈਂਦੇ ਹਾਂ, 200-300 ਸਾਲ ਦੀ ਗੱਲ ਹੈ, ਕਿਹੜਾ ਜ਼ਿਆਦਾ। ਪਿੱਛੇ ਨਿਗਾਹ ਮਾਰ ਲਓ, ਕਿਹੜੇ ਕਿਹੜੇ ਏਰੀਏ 'ਚ ਕੌਣ ਕੌਣ ਕੀ ਸੀ, ਪਤਾ ਨਹੀਂ ਲੱਗੂਗਾ। ਉਹੀ DNA ਹੋਣਾ ਉਹਨਾਂ ਦਾ। DNA ਹੁਣ ਵੀ ਆਉਂਦਾ, ਚੱਲਿਆ ਆਉਂਦਾ ਉਹ ਜਿਹਾ। ਜਿਵੇਂ ਮੁਸਲਮਾਨ ਨੇ ਅੰਗਰੇਜ਼ਾਂ ਦੇ ਖਿਲਾਫ ਨੇ, ਉਹ ਖਿਲਾਫ ਹੀ ਰਹਿਣਗੇ, ਕਦੇ ਖਿਲਾਫ ਹੀ ਨੇ। ਪ੍ਰੋਟੈਸਟ ਜਿਹੜੇ ਹੁਣ ਯਹੂਦੀ ਨੇ ਈਸਾਈਆਂ ਦੇ ਵਿੱਚ, ਉਹਨਾਂ ਦਾ ਮਤਭੇਦ ਚੱਲਦਾ ਹੀ ਹੋਊ। ਇੱਦਾਂ ਹੀ ਜਨਮ ਲਈ ਜਾਂਦੇ ਹੁੰਦੇ ਨੇ ਆ ਕੇ, ਹੜ੍ਹ ਦੀਆਂ ਟੱਡਾਂ ਮੂੰਹ ਫਿਰੀ ਜਾਂਦੇ ਨੇ ਆ ਕੇ ਆਦਮੀ। ਜੇ ਉੱਧਰੋਂ ਉੱਧਰ ਹੀ ਫਿਰ ਤਾਂ ਮਤਭੇਦ ਖਤਮ ਹੋ ਜਾਣ। ਜੇ ਮੁਸਲਮਾਨ ਸਿੱਖ ਦੇ ਜਨਮ ਲਈ ਜਾਣ, ਸਿੱਖ ਮੁਸਲਮਾਨ ਨੇ, ਫਿਰ ਤਾਂ ਮਤਭੇਦ ਖਤਮ ਹੋ ਜਾਵੇ ਛੇਤੀ, ਉਹ ਛੇਤੀ ਉਹ ਖਤਮ ਹੋ ਜਾਏ ਫਿਰ ਤਾਂ। ਉਹ ਤਾਂ ਇਹ ਕਹਿ ਰਹੇ ਨੇ ਵੀ ਇਹ ਵਿਆਹ ਕਰਾਓ ਇੱਦਾਂ ਵੀ ਇਹ ਨਸਲਾਂ ਬਦਲੋ, ਮਤਭੇਦ ਖਤਮ ਹੋਵੇ। ਇੱਥੇ ਕਰਾਉਂਦੇ ਨੇ ਮਤਭੇਦ ਖਤਮ, ਉੱਧਰੋਂ ਨਹੀਂ ਹੁੰਦੇ। ਉੱਧਰ ਦਾ ਜਿੱਧਰ ਜਿੱਧਰ ਮੋਹ ਹੈ ਚੱਲ ਉੱਧਰ। ਉਹ ਤਾਂ ਜਿੱਥੇ ਮੋਹ ਹੈ ਉੱਥੇ ਜਾਣਾ, ਜਿੱਥੇ ਸੁਰਤ ਹੈ ਉੱਥੋਂ ਨਹੀਂ ਆਇਆ ਫਰਕ ਪੈਂਦਾ। ਕਹਿੰਦੇ ਜਾਓ ਤੁਸੀਂ ਆਪਣੀ ਲੜਾਈ ਆਪੇ ਲੜੋ ਇੱਥੇ ਵਾਲੀ। ਹਾਂ, ਜਿਹਨੇ ਇੱਥੇ ਸੁਧਰ ਜਾਣਾ, ਸਾਡੇ ਨਾਲ ਸੁਲ੍ਹਾ ਕਰਨੀ, ਸਾਡੇ ਹੁਕਮ ਸਾਡੇ ਅਨੁਸਾਰ ਚੱਲਣਾ, ਹੁਕਮ ਅੰਦਰ ਸਭ ਕੋ ਇੱਥੇ ਹੁਣ ਇੱਥੇ ਆ ਜਾਓ, ਸਾਡੇ ਘਰ ਆ ਜਾਓ, ਇੱਥੇ ਲੜਨਾ ਲੜੀ ਜਾਓ। ਜਿਹੜੇ ਸੱਚ ਦੀ ਲੜਾਈ ਲੜਦੇ ਨੇ ਉਹਨਾਂ ਦੀ ਮਦਦ ਕਰ ਦਈਏ, ਕਰਦਾ ਸੱਚ ਸੰਤ ਉਬਾਰ ਗਨੀਮਨ ਕਰ।
ਗਨੀਮਨ ਗਾਰੈ।
ਗਨੀਮਾਨਾਂ ਦਾ ਪਕਸ਼ ਨਹੀਂ ਲੈ ਰਿਹਾ ਸੱਚ, ਸੰਤਾਂ ਦਾ ਪਕਸ਼ ਲੈ ਰਿਹਾ। ਸੱਚ ਇੱਥੇ ਖਤਮ ਨਹੀਂ ਹੋਣ ਦੇਣਾ ਸੱਚ ਦਾ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਕਿਉਂ ਜੀ ਕੀ ਲੋੜ ਪਈ ਸੀ ਦਸ ਪਾਤਸ਼ਾਹ ਨੂੰ ਕਿਹਾ ਜਨਮ ਲੈ ਜਾ ਕੇ, ਕੀ ਲੋੜ ਪਈ ਸੀ ਉਹਨਾਂ ਨੂੰ? ਪਹਿਲੀ ਤਾਂ ਇਹ ਹੈ, ਕੋਈ ਲੋੜ ਹੀ ਹੋਊ ਤਾਂ ਹੀ ਕਿਹਾ।
ਕੋਈ ਲੋੜ ਇਹੋ ਤਾਂ ਹੀ ਧਰੂ ਪ੍ਰਹਲਾਦ ਭੇਜਿਆ। ਕੀ ਲੋੜ ਹੈ ਧੁਰ ਤੋਂ ਹੀ ਭਗਤ ਭੇਜਦੇ ਆਏ ਨੇ? ਲੋੜ ਹੋਊ ਪਰਮੇਸ਼ਰ ਨੂੰ ਕੋਈ ਲੋੜ ਤਾਂ ਹੈ। ਉਹ ਐਸਾ ਪਰ ਅੰਦਾਜ਼ਾ ਲਾ ਲਓ, ਇਹ ਤੋਂ ਧਰੂ ਪ੍ਰਹਲਾਦ ਆਪਾਂ ਮੰਨਦੇ ਹੀ ਆਏ ਨੇ, ਆਉਂਦੇ ਹੀ ਰਹੇ ਨੇ, ਆਉਂਦੇ ਹੀ ਰਹਿੰਦੇ ਨੇ। ਅਵਤਾਰ ਪੁਰਸ਼ ਕਿਉਂ ਆਉਂਦੇ ਨੇ? ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜ।
ਉਪਾਇਆ।
ਜੁਗ ਜੁਗ ਉਪਾਏ ਰਹੇ ਨੇ, ਉਪਾਉਂਦੇ ਰਹਿਣਗੇ। ਜਿਹੜੇ ਕਹਿੰਦੇ ਨੇ ਹੁਣ ਨਹੀਂ ਹੋਣਾ, ਉਹ ਵੀ 10 ਨੰਬਰ ਹੀ ਨੇ ਸਾਰੇ। ਉਹ ਖਿਲਾਫ ਨੇ ਸੱਚਖੰਡ ਦੇ ਵੀ ਹੁਣ ਨਹੀਂ ਆਉਣਾ।
ਵੀ ਹੁਣ ਕੋਈ ਭਗਤ ਹੋ ਨਹੀਂ ਸਕਦਾ।
ਹੋਰ ਉਹਨਾਂ ਨੂੰ ਪਤਾ ਜੇ ਭਗਤ ਹੋਣਗੇ ਤਾਂ ਸਾਡੇ ਖਿਲਾਫ ਹੋ। ਭਾਈ ਜੇ ਥਾਣੇਦਾਰ ਆਊਗਾ ਤਾਂ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਇਹ ਖਤਰਾ ਹੈ। ਗੈਰ ਸਮਾਜਿਕ ਜਿਹੜੇ ਤੱਤਵ ਨੇ ਉਹ ਤਾਂ ਚਾਹੁੰਦੇ ਨੇ ਵੀ ਇੱਥੇ ਨਾ ਥਾਣਾ ਰਹੇ ਨਾ ਪੁਲਿਸ ਰਹੇ, ਉਹ ਤਾਂ ਚਾਹੁੰਦੇ ਹੀ ਨੇ। ਕੁਟਵਾਰੀ ਹੈ ਭਗਤ, ਉਹ ਕਹਿੰਦਾ ਇਹ ਕੁਟਵਾਰੀ ਮੇਰੀ, ਭਗਤ ਤਾਂ ਸੰਤਾ ਮਨ ਨੂੰ ਦੂਤਾ ਨਾਨੂ, ਇਹ ਕੁਟਵਾਰੀ ਮੇਰੀ। ਇਹ ਪੁਲਿਸ ਵਾਲੇ ਦੀ ਕੁਤਵਾਲੀ ਹੈ,
ਜਨ ਪਰਉਪਕਾਰੀ ਆਏ।
ਜਨ ਪਰਉਪਕਾਰੀ ਹੈ। ਇਹ ਕੀ ਲੋੜ ਹੈ? ਦਸਮ ਪਾਤਸ਼ਾਹ ਨੂੰ ਕਿਉਂ ਭੇਜਿਆ ਵੀ ਤੂੰ ਜਾ ਹੁਣ, ਤਕੜੇ ਬੰਦੇ ਦੀ ਲੋੜ ਹੈ। ਸਾਹਿਬਜ਼ਾਦੇ ਕੌਣ ਚਿਣਾਉਂਦਾ ਵਿਚਾਰੇ? ਅਨੰਦਪੁਰ ਸਾਹਿਬ ਹੈ ਮੋਰਚਾ ਲੱਗਿਆ ਹੈ। ਉਹ ਕਹਿੰਦੇ ਨੇ ਇੱਕ ਪਾਸੇ ਇੱਧਰ ਸਾਰਿਆਂ ਦੀ ਮੌਤ ਹੈ, ਘਰ ਬਾਰ ਛੱਡੋ, ਇਹ ਕਰੋ, ਇੱਕ ਪਾਸੇ ਸੱਚ ਛੱਡ ਦੋ। ਕਹਿੰਦੇ ਸੱਚ ਨਹੀਂ ਛੱਡਣਾ। ਅਗਲਾ ਹੀ ਸ਼ਬਦ ਹੈ,
ਹਾਂਜੀ।
ਅਗਲਾ ਹੀ ਸ਼ਬਦ ਹੈ। ਉਹ ਫਿਰ ਕਹਿੰਦੇ ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੇ ਸੋ, ਵੀ ਕੰਮ ਤੇਰਾ ਮੇਰਾ ਨਹੀਂ ਹੈ। ਚਲ ਮੈਂ ਹੁਣ ਤਾਂ ਚਲਾਇਆ ਆਊਗਾ, ਹੁਣ ਵੀ ਸਹਾਇਤਾ ਤੂੰ ਕਰਨੀ ਹੈ, ਇਹ ਨਹੀਂ ਹੈ ਮੇਰੇ ਪਿੱਛੋਂ ਵੀ ਕਰੀ, ਮੇਰੇ ਨਾਲ ਖੜੀ। ਤਾਂ ਚਮਕੌਰ ਸਾਹਿਬ ਨਾਲ ਖੜੇ। ਉਹੀ ਜਫਰਨਾਮੇ 'ਚ ਲਿਖਿਆ। ਉਧਰ ਬਚਿੱਤਰ ਨਾੜੀ ਜਿਹੜੀ ਲਿਖੀ ਉਹੀ ਜਫਰਨਾਮੇ 'ਚ ਗੱਲ ਆ ਵੀ ਮੇਰੇ ਨਾਲ ਸੀ। ਔਰੰਗਜ਼ੇਬ ਨੂੰ ਕਿਹਾ ਤੇਰੀ ਫੌਜ ਮੇਰਾ ਕੀ ਵਿਗਾੜ ਦਿੰਦੀ, ਉਹ ਗੱਲ ਲਿਖੀ ਹੈ। ਜੇ ਵਾਅਦਾ ਕੀਤਾ ਸੀ ਉਹ ਨਾਲ ਵੀ ਖੜਿਆ, ਘੇਰੇ 'ਚੋਂ ਆਦਮੀ ਨਿਕਲ ਜੂਗਾ ਐਡੇ 'ਚ ਆਲੇ ਦੁਆਲੇ, ਦੋ ਆਦਮੀ ਨਾਲ ਲੈ ਕੇ ਦੋ ਹੀ ਨਿਕਲ ਗਏ, ਤਿੰਨੇ ਨਿਕਲ ਗਏ, ਕੱਢ ਲਏ। ਨਹੀਂ ਸੀ ਚਾਹੁੰਦੇ ਆਪ ਚਾਹੇ ਨਿਕਲਣਾ, ਪਰ ਪੰਜ ਪਿਆਰਿਆਂ ਨੂੰ ਚਾਬੀ ਦੇਤੀ ਉਧਰ ਸੱਚਖੰਡ 'ਚ ਵੀ ਕੱਢੋ ਇੱਥੋਂ। ਉਧਰ ਸੱਚਖੰਡ ਵਾਲਿਆਂ ਨੇ ਚਾਬੀ ਦੇ ਦਿੱਤੀ ਪੰਜ ਪਿਆਰਿਆਂ ਨੂੰ। ਪੰਜ ਪਿਆਰੇ ਕਹਿੰਦੇ ਨਹੀਂ ਨਿਕਲਣਾ ਪਊਗਾ।
ਉਹ ਕਹਿੰਦੇ ਚੱਲ ਗਾਹਾਂ ਗਏ, ਇੱਥੇ ਗਏ, ਸਮਾਪਤ ਕਰੋ ਖੇਡ ਨੂੰ ਇੱਥੇ ਜਾ ਵੀ ਅੱਗ ਤਾਂ ਫੇਰ ਜਲਣੀ ਹੋ ਜਲਣੀ ਹੈ। ਭਾਂਬੜ ਜ਼ਿਆਦਾ ਛੇਤੀ ਮੱਚ ਪੈਂਦਾ ਚਮਕੌਰ ਸਾਹਿਬ ਤੇ ਜੇ ਸ਼ਹੀਦ ਹੋ ਜਾਂਦੇ, ਦੇਰ ਲੱਗੀ ਉਹ ਤਾਂ ਜਦੇ ਭਾਂਬੜ ਮੱਚ ਪੈਣਾ ਸੀ ਹੋਰੇ ਤਰ੍ਹਾਂ ਦਾ, ਫਿਰ ਖੇੜੇ ਹੋਰ ਹੁੰਦੀ। ਪਰ ਸੱਚਖੰਡ ਨੂੰ ਜਿਹੜੀ ਗੱਲ ਚਾਹੀਦੀ ਸੀ ਉਹ ਉਹਨਾਂ ਦੀ ਉਹੀ ਠੀਕ ਹੈ, ਜੋ ਹੁਕਮ ਸੀ ਉਹੀ ਠੀਕ ਸੀ। ਭਾਂਬੜ ਫਿਰ ਵੀ ਬਚਿਆ, ਸਾਹਿਬਜ਼ਾਦੇ ਫਤਿਹ ਸਿੰਘ ਉਹਨਾਂ ਕਰਕੇ ਬਚਿਆ। ਹਾਂਜੀ।
ਆਦਿ ਅਜੂਨ ਅਜੈ ਅਬਿਨਾਸੀ ਤਿਹ ਪਰਮੇਸ਼ਰ ਜਾਨੋ।
ਦੇਖੋ ਜਿਹੜਾ ਆਦ ਹੈ ਸਭ ਦਾ, ਅਜੋਨ ਹੈ, ਕਦੇ ਜੋਨੀ 'ਚ ਨਹੀਂ ਆਇਆ। ਅਜੈ ਹੈ ਜਿਹਨੂੰ ਕਿਸੇ ਨੇ ਇੱਥੇ ਜਿੱਤਿਆ ਨਹੀਂ, ਅਵਿਨਾਸ਼ੀ ਹੈ,
ਤਿਹ ਪਰਮੇਸ਼ਰ ਜਾਨੋ।
ਉਹਨੂੰ ਪਰਮੇਸ਼ਰ ਮੰਨਿਓ, ਹੋਰ ਕਿਸੇ ਨੂੰ ਨਹੀਂ ਜਾਣਨਾ। ਜੋ ਕੁਝ ਚੱਲ ਰਿਹਾ ਸਾਰਾ ਟੀਕਿਆਂ ਦੇ ਨਾਨਕ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਨਿਰੰਕਾਰ, ਫਿਰ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਨਿਰਾਕਾਰ ਦੇ ਦਰਸ਼ਨ ਕਰਨੇ ਕਰ ਲਓ। ਇਹ ਸ਼ਰਾਰਤ ਕਿਹਨਾਂ ਲੋਕਾਂ ਦੀ ਹੈ? ਉਹ ਲੋਕ ਖਾਸ ਤੌਰ ਤੇ ਉਹ ਸੀ ਜਿਹੜੇ ਦਸਮ ਪਾਤਸ਼ਾਹ ਤੋਂ ਖਿਲਾਫ ਸੀ ਅੰਮ੍ਰਿਤ। ਉਹ ਖਾਸ ਉਹੀ ਜਨਰੇਸ਼ਨ ਹੈ ਜਿਨ੍ਹਾਂ ਨੇ ਖਾਲਸੇ ਨੂੰ 5-5 ਰੁਪਈਏ ਦੇ ਕੇ ਫੜਾਇਆ। ਉਹ ਸੀ ਉਹਨਾਂ ਦਾ DNA। ਉਹ ਹੁਣ ਵੀ ਅੜਨਗੇ, ਹੁਣ ਵੀ ਦਸਮ ਦੇ ਖਿਲਾਫ ਨੇ। ਉਹ DNA ਉਹਨਾਂ ਦੇ ਖਿਲਾਫ ਹੈ ਪਹਿਲਾਂ ਤੇ। ਖਾਲਸੇ ਨੇ ਉਹਨਾਂ ਨੂੰ ਨਹੀਂ ਮੰਨਿਆ ਕਦੇ ਸਿੱਖ, ਔਰ ਉਹ ਸਿੱਖ ਹੈ ਵੀ ਨਹੀਂ ਮੰਨਦੇ ਤਾਂ ਜੇ ਹੁੰਦੇ ਸਾਨੂੰ ਕੀ ਇਤਰਾਜ਼ ਹੈ, ਬਣ ਜਾਣ ਅਸੀਂ ਮੰਨ ਲੈਂਦੇ। ਹੈ ਨਹੀਂ ਸੀ, ਦੋਖੀ ਨੇ ਪਹਿਲਾਂ ਤੋਂ ਹੀ ਉਹ, ਅੱਜ ਵੀ ਦੋਖੀ ਉਹਨੇ। ਉਹਨੂੰ ਪਰਮੇਸ਼ਰ ਮੰਨਿਓ। ਕਿਉਂ ਬਈ ਇਹ ਜਿਹੜੀ ਗੱਲ ਸਪਸ਼ਟ ਲਿਖੀ ਹੋਈ ਹੈ ਇਹਨੂੰ ਕਿਉਂ ਨਜ਼ਰਅੰਦਾਜ਼ ਕੀਤਾ? ਇਹ ਗ੍ਰੰਥ ਨੂੰ ਨਜ਼ਰਅੰਦਾਜ਼ ਕਰਤਾ। ਇਹ ਗੱਲ ਇਹੋ ਜਿਹੀ ਸਪਸ਼ਟ ਗੱਲ ਆਦਿ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਕਹੀ, ਬਿਲਕੁਲ ਸਪਸ਼ਟ ਗੱਲ ਇਹੋ ਜਿਹੀ ਨਹੀਂ ਕਹੀ ਹੋਈ। ਉਹ ਕਹਿੰਦੇ ਇਹਨੂੰ ਗਾਇਬ ਕਰ ਦਿਓ, ਇਹ ਉਹਦਾ ਲਿਖਿਆ ਹੀ ਨਹੀਂ ਹੋਇਆ, ਕਿਉਂਕਿ ਉਹਨਾਂ ਦਾ ਮਨਸੂਬਾ ਪੂਰਾ ਨਹੀਂ ਸੀ ਹੁੰਦਾ। ਜਿੰਨੇ ਸੰਤ ਨੇ ਮਾਲਾ ਵਾਲੇ ਕੀ ਕਰਦੇ ਰਹੇ ਨੇ? ਸਬੂਤ ਕਰਦੇ ਨੇ ਨਾਨਕ ਤਾਂ ਪੈਦਾ ਹੀ ਨਹੀਂ ਹੋਇਆ, ਉਹ ਤਾਂ ਉੱਦਾਂ ਹੀ ਬਸ ਇਹ ਤਾਂ ਇਹੋ ਜਿਹੀਆਂ ਕਹਾਣੀਆਂ ਇਹ ਮਾਲਾ ਵਾਲੇ ਸੰਤ। ਇਹ ਕੌਣ ਸੀ ਲੋਕ? ਸਾਰੇ ਉਧਰੋਂ ਆਏ ਹੋਏ ਨੇ, ਜਿਨ੍ਹਾਂ ਨੂੰ ਕਿਹਾ ਨਾ ਚਿੱਟੇ ਜਿਨ੍ਹਾਂ ਕੱਪੜੇ ਮੈਲੇ ਚਿੱਤ ਕਠੋਰ ਜੀਓ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨੇ ਬੱਗ। ਉਹ ਜਿਨ੍ਹਾਂ ਦੇ ਖਿਲਾਫ ਗੁਰਬਾਣੀ ਸੀ ਕਬੀਰ ਤੋਂ ਲੈ ਕੇ, ਉਹ ਪੈ ਗਏ ਮਗਰ, ਉਹ ਪਏ।
ਉਹ ਖਾਨਦਾਨ ਹੈ ਸਾਰੇ ਸੰਤ ਨੇ ਜਿਹੜੇ, ਇਹਨਾਂ ਦਾ DNA ਉਹ ਆ ਸਾਰਿਆਂ ਦਾ ਹੀ। ਇਹ ਸਾਬਤ ਕਰਨ ਹੈ ਨਹੀਂ। ਆਹ ਸ਼ਬਦ ਪਿਆ ਸਾਡੇ ਕੋਲ,
ਆਦਿ ਅਜੋਨ ਅਜੈ ਅਬਿਨਾਸੀ ਤਿਹ ਪਰਮੇਸ਼ਰ ਜਾਣੋ।
ਆਦ ਅਜੋਨ ਅਜੈ ਅਵਿਨਾਸ਼ੀ ਤੇ ਪਰਮੇਸ਼ਰ ਜਾਣੂ।
ਜਾਣੋ।
ਕਿਉਂ ਵੀ ਦੂਏ ਨੂੰ ਕਿਉਂ ਜਾਣਦੇ ਨੇ? ਮਹਾਂਪੁਰਸ਼ ਕਿੱਥੋਂ ਆ ਗਏ ਇਹਨਾਂ ਦੇ? ਕਿਹੜੇ ਮਹਾਂਪੁਰਸ਼ ਹੋਏ? ਉਹਨਾਂ ਨੇ ਇਹ ਗੱਲ ਕਹੀ, ਕਿਉਂ ਨਹੀਂ ਜ਼ੋਰ ਦਿੱਤਾ ਇਸ ਗੱਲ ਤੇ? ਜੇ ਨਹੀਂ ਜ਼ੋਰ ਦਿੱਤਾ, ਕਿਹੜੀ ਗੱਲ ਤੇ ਜ਼ੋਰ ਦਿੱਤਾ ਉਹਨਾਂ ਨੇ? ਦੇਖੋ ਉਹਨਾਂ ਦੇ ਲਿਖਤਾਂ ਨੇ ਸਾਡੇ ਕੋਲ, ਉਹਨਾਂ ਦੇ ਭਾਸ਼ਣ ਨੇ, ਉਹਨਾਂ ਦੇ ਚੇਲੇ ਨੇ, ਕੀ ਕਹਿੰਦੇ ਨੇ ਉਹ। ਇਹਦਾ ਮਤਲਬ DNA ਹੀ ਪਤਾ ਲੱਗ ਜੂ, ਇੱਥੋਂ ਹੀ ਪਤਾ ਲੱਗ ਜੂ DNA ਸੁਭਾਅ ਕੀ ਸੀ ਉਹਨਾਂ। ਹੁਣ ਦੇਖ ਲਓ, ਡਾਇਗਨੋਸ ਤਾਂ ਹੁਣ ਵੀ ਹੋ ਜੂਗਾ। ਕਿਸੇ ਚੀਜ਼ ਦੀ ਖੋਜ ਕਰਨ ਲੱਗ ਜੂ, ਲੱਭ ਜਾਂਦੀ ਹੈ, ਪੈੜ ਲੱਭ ਜਾਂਦੀ ਹੈ। ਕਿੱਥੇ ਜਾ ਕੇ ਉਹਨਾਂ ਦੀ ਪੈੜ ਨਿਕਲੂ ਸਭ ਪਤਾ ਲੱਗ ਜੂ। ਕਿੱਥੋਂ ਪੈਦਾ ਹੋਏ ਸੀ ਉਹ, ਕਿਹਨੇ ਪੈਦਾ ਕੀਤੇ ਸੀ, ਕਿਵੇਂ ਆਏ ਸੀ। ਉਹ 300 ਸਾਲ ਦੀ ਕੀ ਹੈ, ਲੱਖਾਂ ਸਾਲਾਂ ਦੀ ਖੋਜ ਕਰ ਲੈਂਦੇ ਨੇ ਕਰਨੇ ਵਾਲੇ ਖੋਜੀ।